ਮੈਨੂੰ ਘੰਟਾ ਹੋ ਗਿਆ ਉੱਥੇ ਉਡੀਕਦੀ ਨੂੰ, ਤੂੰ ਇੱਥੇ ਬੈਠਾ ਚਾਹ ਪੀਣਾ, ਸੁੱਟ ਕੱਪ ਨੂੰ।
ਉਹ ਪਾਗਲ ਹੋ ਗਈ ਆ ਤੂੰ? ਚਾਹ ਦਾ ਕੱਪ ਡੋਲਤਾ।
ਪਾਗਲ ਤਾਂ ਤੂੰ ਹੋ ਗਿਆ ਆ, ਰਿਸ਼ਤੇਦਾਰਾਂ ਦੇ ਵਿਆਹ ਆ, ਡਿਜ਼ਾਈਨਰ ਕੱਪੜੇ ਪਾ ਕੇ ਆ ਜਾ ਕੇ।
ਉਹ ਡਿਜ਼ਾਈਨਰ ਕੱਪੜੇ ਕੁੜੀਆਂ ਦੇ ਹੁੰਦੇ ਆ, ਮੁੰਡਿਆਂ ਦੇ ਨਹੀਂ ਹੁੰਦੇ।
Jalandhar ਸ਼ਹਿਰ ਵਿੱਚ ਖੁੱਲ ਚੁੱਕਿਆ ਹੈ ਮੁੰਡਿਆਂ ਲਈ ਸਭ ਤੋਂ ਵੱਡਾ ਡਿਜ਼ਾਈਨਰ ਸਟੋਰ, ਜਿਹਦੇ ਵਿੱਚ ਤੁਹਾਨੂੰ ਮਿਲੂਗਾ coat pant, Jodhpuri, tuxedo, Indo western ਔਰ ਇਦਾਂ ਦੇ ਡਿਜ਼ਾਈਨ ਮਿਲੂਗੇ ਜੋ ਤੁਹਾਨੂੰ ਕਿਤੇ ਵੀ ਨਹੀਂ ਦੇਖੇ ਹੋਣਗੇ। ਮੈਂ ਕਿਹਾ ਤੁਸੀਂ ਸ਼ੇਰਵਾਨੀ ਚੈੱਕ ਕਰ ਸਕਦੇ ਹੋ, ਵੱਡੇ ਵੱਡੇ ਬ੍ਰਾਂਡਾਂ ਸ਼ੋਰੂਮ 'ਚ ਲੱਖਾਂ ਰੁਪਏ ਦੀ ਮਿਲਦੀ ਹੈ, ਸਾਡੇ ਤੋਂ ਲੈ ਜਾਓ ਹਜ਼ਾਰਾਂ ਰੁਪਏ 'ਚ। ਤਾਜ ਮਹਿਲ ਵਾਲੀ ਵਾਸਕੀਟ, ਜੇ ਤੁਸੀਂ ਕਹਿੰਦੇ ਕੁਤੁਬ ਮੀਨਾਰ, ਉਹ ਵੀ ਕੁਤੁਬ ਮੀਨਾਰ ਵੀ ਬਣਾ ਦਾਂਗੇ ਆਪਾਂ।
ਤੇ ਜੇ ਕਿਸੇ ਨੇ ਭਾਈ ਸਾਹਿਬ ਲਾਲ ਕਿਲ੍ਹਾ ਬਣਾਉਣਾ ਹੋਵੇ?
ਮੈਂ ਕਿਹਾ ਉਹ ਵੀ ਬਣਾ ਦਾਂਗੇ, ਜਿੱਦਾਂ ਤੁਸੀਂ ਹੈਂਡਵਰਕ ਕਹੋਗੇ ਉਦਾਂ ਹੀ ਚੀਜ਼ ਆਪਾਂ ਬਣਾ ਦਾਂਗੇ। ਇਹ ਲੌਂਗ ਕੋਟ ਵਿੱਚ ਹੈ, ਸਾਰਾ ਕਸਟਮਾਈਜ਼ ਕੀਤਾ ਹੈ ਜੀ। ਇਹ ਨਾਰਮਲ ਬਲੈਕ ਨਹੀਂ ਹੈਗਾ, ਟ੍ਰਿਪਲ ਡੈਡ ਬਲੈਕ ਹੈ ਜੀ। ਡਿਫਰੈਂਟ ਡਿਫਰੈਂਟ ਸਟਾਈਲ ਹੈ ਟਾਈ ਦੇ। ਵਾਸਕਟ ਪੂਰੀ ਹੈਂਡਵਰਕ ਵਾਲੀ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪੀਸ ਹੈ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਡਿਜ਼ਾਈਨ ਹੈ। ਪੂਰਾ ਫੁੱਲ ਸੈੱਟ ਤੁਹਾਨੂੰ ਦਵਾਂਗੇ ਆਪਾਂ ਵਿਦ ਰੀਜ਼ਨੇਬਲ ਪ੍ਰਾਈਸ। ਇਹ ਜੋਧਪੁਰੀ ਹੈ, ਆ ਦੇਖ ਸਕਦੇ ਹੋ ਛੋਟਾ ਜਿਹਾ ਹੈਂਡਵਰਕ ਹੋਇਆ ਪਿਆ, ਬਹੁਤ ਹੀ ਸੋਹਣਾ ਪੀਸ ਹੈ। ਤੇ ਇਹਦੇ ਨਾਲ ਇੱਕ ਇੱਕ ਹੋਰ ਜੋਧਪੁਰੀ ਆ, ਦੇਖੋ ਸਟਾਈਲ ਦੇਖੋ ਤੁਸੀਂ ਇਹਦਾ, ਬਹੁਤ ਹੀ ਵਧੀਆ ਡਿਜ਼ਾਈਨ ਹੈ ਸਾਡੇ ਕੋਲ। ਇਦਾਂ ਦੀ ਹੋਰ ਵੀ ਸਾਡੇ ਕੋਲ ਕਾਫੀ ਵੈਰਾਈਟੀ ਹੈ।
ਵਾਹ ਭਾਜੀ, ਸਵਾਦ ਹੀ ਆ ਗਿਆ। ਇਹ ਕੀ ਚੀਜ਼ ਆ?
ਮੈਂ ਕਹਿੰਦਾ ਕਿ ਇਹਦਾ ਜੋ ਮਰਜ਼ੀ ਤੁਸੀਂ ਬਣਾਓ, ਤੁਸੀਂ ਬਣਾਓ ਇੰਡੋ ਵੈਸਟਰਨ, ਤੁਸੀਂ ਬਣਾਓ ਅਚਕਨ, ਪੂਰਾ ਕਸ਼ਮੀਰੀ ਵਰਕ ਹੈ ਇਹਦੇ ਉੱਪਰ ਤੇ ਬਹੁਤ ਹੀ ਸੋਹਣਾ ਆਰਟੀਕਲ ਹੈ, ਕਾਫੀ ਡਿਫਰੈਂਟ ਕਲਰ ਹੈ, ਮੈਂ ਕਿਤੇ ਨਹੀਂ ਮਿਲੂਗਾ ਤੁਹਾਨੂੰ।
ਇਹ ਕਸ਼ਮੀਰ 'ਚ ਵੀ ਨਹੀਂ ਮਿਲੂਗਾ।
ਇਹ ਡਿਜ਼ਾਈਨਰ ਕੱਪੜਾ ਹੈ ਜੀ, ਜਿਹਦਾ ਤੁਸੀਂ ਮਤਲਬ ਕਿ ਜੋਧਪੁਰੀ ਬਣਾ ਸਕਦੇ ਹੋ, ਜਾਂ ਤੁਸੀਂ ਬਲੇਜ਼ਰ ਬਣਾ ਸਕਦੇ ਹੋ, ਜਾਂ ਤੁਸੀਂ ਇੰਡੋ ਵੈਸਟਰਨ ਵੀ ਬਣਾ ਸਕਦੇ ਹੋ, ਵਾਸਕਟ ਵੀ ਬਣਾ ਸਕਦੇ ਹੋ। ਤੁਸੀਂ ਕਹੋਗੇ ਹੈਂਡਮੇਡ 'ਚ ਬਣਾਉਣਾ ਹੈ, ਹੈਂਡਮੇਡ 'ਚ ਵੀ ਡਿਜ਼ਾਈਨ ਬਣਾ ਦਾਂਗੇ। ਤੇ ਸਾਡੀ ਸਪੈਸ਼ਲਟੀ ਹੈ ਕਿ ਤੁਹਾਨੂੰ ਸਿਰਫ ਦੋ ਤਿੰਨ ਦਿਨ 'ਚ ਕੋਟ ਪੈਂਟ ਆਪਾਂ ਰੈਡੀ ਕਰਾ ਦਾਂਗੇ, ਸਾਡੀ ਕੋਈ ਵੇਟਿੰਗ ਨਹੀਂ, ਕੋਈ ਕੁਛ ਨਹੀਂ। ਇਦਾਂ ਦੇ ਡਿਜ਼ਾਈਨ ਲੱਭ ਕੇ ਆਪਾਂ ਲੈ ਕੇ ਆਏ ਜੋ ਤੁਹਾਨੂੰ ਕਿਤੇ ਨਹੀਂ ਮਿਲ, ਆਪਾਂ ਜ਼ਿੰਮੇਵਾਰ ਬੈਠੇ ਆ।
ਜੇ ਮਿਲ ਗਿਆ ਭਾਜੀ ਫਿਰ?
ਇਹ ਟਵੀਡ ਦਾ ਕੱਪੜਾ ਹੈ, ਜਿਹਦਾ ਬਲੇਜ਼ਰ ਬਣ ਸਕਦਾ ਹੈ, ਲੌਂਗ ਕੋਟਸ ਬਣ ਸਕਦਾ ਹੈ, ਵਾਸਕਟ ਵੀ ਬਣ ਸਕਦੀ ਹੈ। ਸਾਡੇ ਕੋਲ ਇੰਪੋਰਟੈਂਟ ਤੋਂ ਇੰਪੋਰਟੈਂਟ ਫੈਬਰਿਕ ਮਿਲ ਜਾਏਗਾ, ਹੱਥ ਲਾ ਕੇ ਮਜ਼ਾ ਆ ਜਾਂਦਾ ਪੂਰਾ। ਤੇ ਜਿੱਦਾਂ ਦਾ ਤੁਸੀਂ ਕਹੋਗੇ ਫੈਬਰਿਕ ਆਪਣੇ ਕੋਲ ਸਭ ਅਵੇਲੇਬਲ ਹੈ ਜੀ। ਕੁੜਤੇ ਦੇ ਕਾਫੀ ਕਲਰ ਪਏ ਹੋਏ ਆ, ਪਾਕਿਸਤਾਨੀ ਬੋਸਕੀ ਵੀ ਮਿਲ ਜਾਊਗੀ, ਜਿਹਦਾ ਤੁਸੀਂ ਪਠਾਨੀ ਸੂਟ ਵੀ ਬਣਾ ਸਕਦੇ ਹੋ, ਤੇ ਬਾਕੀ ਸਿੰਪਲ ਵੀ ਇੱਕ ਡਿਜ਼ਾਈਨ ਬਣਾਉਣਾ ਤੁਸੀਂ ਉਹ ਵੀ ਬਣਾ ਸਕਦੇ ਹੋ। ਇਹ ਭਾਜੀ ਕੋਟ ਪੈਂਟ ਦੇ ਕੱਪੜੇ ਕਾਫੀ ਕਲਰ ਸਾਡੇ ਕੋਲ ਮਿਲ ਜਾਊਗੇ। ਸਾਡੇ ਕੋਲ ਸਾਰੇ ਕਾਊਂਟ ਦਾ ਫੈਬਰਿਕ ਮਿਲ ਜਾਏਗਾ ਜੋ ਤੁਹਾਨੂੰ ਲੋਕਲ ਕਿਤੇ ਵੀ ਨਹੀਂ ਮਿਲੂਗਾ। ਇੱਕ ਸੌ ਦਸ, ਇੱਕ ਸੌ ਵੀਹ, ਇੱਕ ਸੌ ਚਾਲੀ, ਇੱਕ ਸੌ ਸੱਠ, ਇੱਕ ਸੌ ਅੱਸੀ ਤੱਕ ਮਿਲ ਜਾਊਗਾ ਕਾਊਂਟ। ਡਿਜ਼ਾਈਨਰ ਕੱਪੜੇ ਹੈ ਜਿਹਦੇ ਤੁਸੀਂ ਇੰਡੋ ਵੈਸਟਰਨ ਵੀ ਬਣਾ ਸਕਦੇ ਹੋ, ਅਚਕਨਸ ਵੀ ਬਣਾ ਸਕਦੇ ਹੋ, ਜੋਧਪੁਰੀ ਵੀ ਬਣਾ ਸਕਦੇ ਹੋ, ਜੋ ਬਣਾ ਸਕਦੇ ਹੋ, ਟਕਸੀਡੋ ਵੀ ਬਣਾ ਸਕਦੇ ਹੋ।
ਇੱਕੋ ਕੱਪੜੇ ਵਿੱਚ ਜੋ ਮਰਜ਼ੀ ਬਣਾ ਲਵੇ,
ਉਹਨਾਂ ਦਾ ਕਾਫੀ ਵੈਰਾਈਟੀ ਸਾਡੇ ਕੋਲ ਪਈ ਹੈ,
ਇਹ ਸਾਰਾ ਸਾਰਾ ਕਸਟਮਾਈਜ਼ਡ,
ਸਾਰਾ ਸਾਰਾ ਕਸਟਮਾਈਜ਼। ਆਪਾਂ ਨਵਾਂ ਸਟੋਰ ਖੋਲਿਆ ਤੇ ਇਸੀ ਖੁਸ਼ੀ ਵਿੱਚ ਇੱਕ ਆਪਾਂ ਤੁਹਾਨੂੰ ਆਫਰ ਦੇਣ ਜਾ ਰਹੇ ਹਾਂ। ਜੋ ਵੀ ਇਸ ਵੀਡੀਓ ਨੂੰ ਸੇਵ ਕਰਕੇ ਸਕਰੀਨਸ਼ਾਟ ਲੈ ਕੇ ਆਊਗਾ, ਤੁਹਾਨੂੰ ਦਿਖਾਊਂਗਾ ਤੇ ਉਹਨੂੰ ਵੀਹ ਪਰਸੈਂਟ ਆਫ ਮਿਲੂਗਾ, ਵੀਹ ਪਰਸੈਂਟ ਆਫ ਮਿਲੇਗਾ ਜੀ ਐਕਸਟਰਾ।
ਐਕਸਟਰਾ ਦੇਣਾ ਭਾਜੀ।
ਇਹ O C M ਦੀ ਟਵੀਡ ਪਈ ਹੈ, ਇਸ ਤੋਂ ਵਧੀਆ ਕੁਆਲਿਟੀ ਕਿੱਥੇ ਨਹੀਂ ਮਿਲ ਸਕਦੀ, Original O C M।
Original O C M।
ਇਹ ਵੀ ਸਭ ਵਧੀਆ ਫੈਬਰਿਕ ਵਿੱਚ ਹੈ ਸਾਡੇ ਕੋਲ ਸਾਰਾ ਕੁਝ। ਇਸ ਵਿੱਚ ਕਾਫੀ ਕਲਰ ਤੁਹਾਨੂੰ ਮਿਲ ਜਾਊਗੇ ਕੋਟ ਪੈਂਟ ਬਣਾਉਣ ਲਈ, ਕਾਫੀ ਕਲਰ ਲਾਈਨਿੰਗ ਵਿੱਚ ਵੀ ਪਏ ਹੋ ਸਾਡੇ ਕੋਲ ਡਿਫਰੈਂਟ ਡਿਫਰੈਂਟ ਸਟਾਈਲ ਦੇ। ਅਗਰ ਕੋਈ ਕਸਟਮਰ ਸਾਡੀ ਸ਼ਾਪ ਤੋਂ ਵਿਜ਼ਿਟ ਕਰਨ ਪਹਿਲਾਂ ਪੇਜ ਦੇਖਣਾ ਚਾਹੁੰਦਾ, ਡਿਜ਼ਾਈਨ ਦੇਖਣਾ ਚਾਹੁੰਦਾ, ਤੁਸੀਂ B M S designer suit page follow ਕਰ ਸਕਦੇ ਹੋ। ਇਹਦੇ ਵਿੱਚ ਸਾਡੇ ਕੋਲ ਕਾਫੀ ਡਿਜ਼ਾਈਨਸ ਹੈ।
ਬੰਦਾ ਤੁਹਾਡੇ ਇੰਸਟਾਗ੍ਰਾਮ ਤੇ ਜਾਵੇ, B M S designer suit, ਸਾਰੇ ਡਿਜ਼ਾਈਨ ਇੱਥੇ।